Sirf Ajj de layei... ਫਰਵਰੀ ਗਿਆਰਾਂ, ਸ਼ਰਾਪ ਵਿੱਚ ਵੀ ਦਾਤ। ਆਪਣੇ ਸੁਧਾਰ ਦੌਰਾਨ ਅਸੀਂ ਸਾਰਿਆਂ ਦੇ ਪ੍ਰਤੀ ਸ਼ੁਕਰਗੁਜ਼ਾਰ ਹੋ ਚੁੱਕੇ ਹਾਂ। ਅਸੀਂ ਬਿਮਾਰ ਹਾਂ, ਪਰ ਅਸੀਂ ਸੁਧਰ ਵੀ ਰਹੇ ਹਾਂ। ਸਰਗਰਮ ਅਮਲ ਵਿੱਚ ਪਿਕਨਿਕ ਜਿਹਾ ਕੁਝ ਵੀ ਨਹੀਂ ਸੀ। ਸਾਡਿਆਂ ਚੋਂ ਬਥੇਰੇ ਬਸ ਸਿਰਫ ਇਸ ਚੋਂ ਜਿੰਦਾ ਬਚ ਕੇ ਨਿਕਲ ਆਏ, ਇਹੀ ਗਨੀਮਤ ਹੈ। ਪਰ ਹਰ ਵੇਲੇ ਇਸ ਬਿਮਾਰੀ ਨੂੰ ਲੈ ਕੇ ਬਹਿਕਦੇ ਰਹਿਣਾ, ਇਸ ਨੇ ਸਾਡੇ ਨਾਲ ਕਿੰਨਾ ਮਾੜਾ ਕੀਤਾ, ਇਸ ਗੱਲ ਤੇ ਰੋਂਦੇ ਰਹਿਣਾ, ਇਸ ਨੇ ਸਾਨੂੰ ਜਿਸ ਹਾਲਾਤ 'ਚ ਲਿਆ ਕੇ ਛੱਡ ਦਿੱਤਾ, ਇਸ ਗੱਲ ਨੂੰ ਲੈ ਕੇ ਹਮੇਸ਼ਾ ਆਪਣੇ ਵਿਚਾਰੇਪਨ ਤੇ ਲਾਚਾਰੀ ਦੇ ਅੱਥਰੂ ਵਹਾਉਂਦੇ ਰਹਿਣਾ, ਇਹ ਸਾਰੀਆਂ ਗੱਲਾਂ ਬੇਕਾਰ ਹਨ। ਇਹ ਸਾਨੂੰ ਸਿਰਫ ਕੁੜੱਤਣ ਅਤੇ ਖੁੰਨਸ ਤੋਂ ਪੀੜਤ ਹੀ ਬਣਾਏ ਰੱਖ ਸਕਦੀ ਹੈ। ਅਸਲ ਵਿੱਚ ਆਜ਼ਾਦੀ ਅਤੇ ਰੂਹਾਨੀਅਤ ਵਿਕਾਸ ਦਾ ਰਾਹ ਸ਼ੁਰੂ ਹੀ ਉੱਥੋਂ ਹੁੰਦਾ ਹੈ ਜਿਸ ਪੁਆਇੰਟ ਤੇ ਕੁੜੱਤਣ ਖਤਮ ਕੀਤੀ ਜਾਵੇ ਅਤੇ ਸਭ ਕੁਝ ਸਵੀਕਾਰ ਕਰ ਲਿਆ ਜਾਵੇ। ਅਮਲ ਤੋਂ ਮਿਲਣ ਵਾਲੀਆਂ ਤਕਲੀਫਾਂ ਤੋਂ ਕੋਈ ਇਨਕਾਰ ਨਹੀਂ ਹੈ, ਫਿਰ ਵੀ ਇਹ ਉਹ ਬਿਮਾਰੀ ਸੀ ਜਿਸ ਨੇ ਸਾਨੂੰ ਨਾਰਕੋਟਿਕਸ ਐਨੋਨਿਮਸ ਵਿੱਚ ਪਹੁੰਚਾਇਆ। ਇਸ ਦੇ ਬਿਨਾਂ ਅਸੀਂ ਨਾ ਤਾਂ ਇਸ ਨੂੰ ਲੱਭਦੇ ਅਤੇ ਨਾ ਹੀ ਸੁਧਾਰ ਦੀ ਦਾਤ ਪਾਉਂਦੇ। ਸਭ ਤੋਂ ਅੱਡ ਹੋ ਜਾਣ ਤੇ ਇਸ ਨੇ ਸਾਨੂੰ ਮਜਬੂਰ ਕੀਤਾ ਕਿ ਐਨੇ ਭਾਈਚਾਰੇ ਨੂੰ ਲੱਭੀਏ ਅਤੇ ਉੱਥੇ ਪਹੁੰਚੀਏ। ਇਸ ਨੇ ਤਕਲੀਫ ਦੇ ਕੇ ਸਾਨੂੰ ਉਹ ਤਜਰਬਾ ਵੀ ਦਿੱਤਾ ਜੋ ਦੂਜਿਆਂ ਦੀ ਮਦਦ ਦੇ ਲਈ ਲੋੜੀਂਦਾ ਸੀ। ਇੱਕ ਇਹੋ ਜਿਹੀ ਮਦਦ ਜੋ ਕੋਈ ਦੂਜਾ ਸਾਨੂੰ ਦੇ ਹੀ ਨਹੀਂ ਸਕਦਾ ਸੀ। ਸਾਨੂੰ ਆਪਣੇ ਹੀ ਗੋਡਿਆਂ ਭਾਰ ਹੋਣ ਦੇ ਲਈ ਸਾਡੇ ਅਮਲ ਨੇ ਸਾਨੂੰ ਇੱਕ ਪ੍ਰੇਮਪੂਰਨ ਉੱਚ ਸ਼ਕਤੀ ਦੀ ਸਾਂਭ ਸੰਭਾਲ ਵਿੱਚ ਆਪਣੇ ਆਪ ਨੂੰ ਸਮਰਪਿਤ ਕਰ ਦੇਣ ਦਾ ਵਧੀਆ ਮੌਕਾ ਦਿੱਤਾ। ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਕੋਈ ਵੀ ਅਮਲ ਦੀ ਬਿਮਾਰੀ ਤੋਂ ਪੀੜਤ ਹੋਵੇ, ਪਰ ਸੱਚਾਈ ਇਹ ਵੀ ਹੈ ਕਿ ਅਸੀਂ ਸਾਰੇ ਨਸ਼ਈ ਪਹਿਲਾਂ ਤੋਂ ਹੀ ਇਸ ਬਿਮਾਰੀ ਨਾਲ ਪੀੜਤ ਹਾਂ ਅਤੇ ਇਹ ਵੀ ਸੱਚ ਹੈ ਕਿ ਇਸ ਬਿਮਾਰੀ ਤੋਂ ਬਿਨਾਂ ਅਸੀਂ ਕਦੇ ਵੀ ਆਪਣੀ ਰੂਹਾਨੀਅਤ ਯਾਤਰਾ ਤੇ ਨਹੀਂ ਨਿਕਲਦੇ।
ਨਾਰਕੋਟਿਕਸ ਐਨੋਨਿਮਸ ਵਿੱਚ ਅਸੀਂ ਜੋ ਕੁਝ ਵੀ ਹਾਸਲ ਕੀਤਾ ਹੈ, ਉਸ ਨੂੰ ਹਾਸਲ ਕਰਨ ਦੇ ਲਈ ਹਜ਼ਾਰਾਂ ਲੋਕ ਸਾਰੀ ਉਮਰ ਭਟਕਦੇ ਰਹਿੰਦੇ ਹਨ। ਸੰਗ ਸਾਥ, ਇੱਕ ਮਕਸਦ ਵਾਲੀ ਜ਼ਿੰਦਗੀ ਜਿਉਣ ਦਾ ਟੀਚਾ ਅਤੇ ਉੱਚ ਸ਼ਕਤੀ ਨਾਲ ਇੱਕ ਸੁਚੇਤ ਸੰਪਰਕ। ਅੱਜ ਅਸੀਂ ਉਸ ਹਰ ਗੱਲ ਦੇ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਸ ਦੇ ਕਾਰਨ ਸਾਨੂੰ ਇਹ ਦਾਤ ਮਿਲੀ ਹੈ। ਸਿਰਫ ਅੱਜ ਦੇ ਲਈ ਮੈਂ ਆਪਣੀ ਬਿਮਾਰੀ ਦੀ ਸੱਚਾਈ ਨੂੰ ਸਵੀਕਾਰ ਕਰਾਂਗਾ। ਮੈਂ ਆਪਣੇ ਸੁਧਾਰ ਦੌਰਾਨ ਮਿਲਣ ਵਾਲੀ ਦਾਤ ਨੂੰ ਹੋਰ ਅੱਗੇ ਵਧਾਵਾਂਗਾ। ਸ਼ੁਭ ਦਿਨ।